ਨਾ ਦੇ ਸ਼ੇਰ ਨੂੰ ਚੱਲਣ ਦੇ ਨਾ।
ਆ ਇਧਰ ਗਾਂ।
ਓਏ ਚੱਲ।
ਚੱਕ ਸਰਪੰਚ ਸਾਹਿਬ, ਇੱਧਰ ਆ ਜਾਓ। ਆ ਸਿਕੰਦਰ ਆ, ਪਟੇ ਪਕੜ, ਚੱਕ ਚੱਕ। ਆਇਆ ਸਿਕੰਦਰ, ਆਇਆ ਤਾਂ ਸਿੰਘ ਆਇਆ, ਇੱਥੇ ਆਇਆ ਜਲਦੀ। ਜੋਗਿੰਦਰ ਤੂੰ ਵੀ ਆ, ਆਇਆ ਆਇਆ ਤੂੰ ਮੰਦਰ ਦੇ ਮੁੰਡਿਆ ਆਇਆ।
ਨਾ ਦੱਸੀ ਚੱਲ, ਨਾ ਦੱਸੀ ਚੱਲ।
ਚੱਲ ਸਿਕੰਦਰ, ਚੱਕ ਮੁੰਡਿਆ, ਚੱਕ ਚੱਕ। ਤੇ ਚਵਾਈ ਕੀਤੀ ਆ, ਟੇਕ ਮਾਰ ਰਹੀ ਲੈ ਦੇ ਦੇ ਦੇ।
ਠੀਕ ਹੈ, ਹੁਣ ਨਾ ਕਰੋ ਯਾਰ ਤੁਸੀਂ, ਮੈਂ ਬੈਠਾ।
ਜੋਗਿੰਦਰ ਸਿੰਘ ਪਿਓ ਦਾ ਕਬੂਰ।
ਚਲੋ।
ਸਾਰਿਆਂ ਦੇ ਲਈ ਪਸ਼ੂਆਂ ਦੇ ਹਿਸਾਬ ਨਾਲ ਨਾ ਫਿਰ ਵੰਡੀ ਜਾਓ ਜਿਵੇਂ ਵੀ। ਆਜੋ ਨੰਬਰ ਵਾਰ ਵੰਡੋ।
ਕਿਵੇਂ
ਤੂੰ ਵੀ ਕਰਾ ਦਿੰਨੇ ਹੱਲ ਨਾ ਤੇ ਕਰਾ ਲਈ ਸਲਾਹ ਹੈ। ਸਹੀ ਗੱਲ। ਆ ਆਜੋ ਫਿਰ ਹੁਣ ਮੇਰੇ ਨਾਲ।
ਮੈਂ ਬੋਲਾ ਕੌਣ ਕਰਦਾ ਪਿਆ? ਮੈਂ ਕਿਹਾ ਉਹਨੇ ਜਲਦੀ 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 ਮੇਰੀ ਹੈ, ਮੈਂ ਫਾਟ ਮੇਰੀ ਹੈ। ਨਹੀਂ ਬੋਲਾ ਕਿ ਬੰਦਾ ਬੋਲਾ ਨਾ ਕਲੀ
ਹੋਰ
ਸਾਡੇ ਨਾਲ ਸਾਡੇ ਨਾਲ ਤੇਰੇ ਵੀ ਹਾਲ ਆਏ।
ਕਿਹੜਾ ਸੀ ਆਪਣਾ? ਕਿਵੇਂ
ਸਹੀ ਬੁਲਾ ਦਾ ਤੈਨੂੰ ਅੱਗੇ ਤੇ ਬੁਲਾਇਆ ਹੈ, ਤੂੰ ਨਾ
ਹੈ? ਡੀਜ਼ਲ ਖਰਚਾ ਕਿੰਨਾ? ਡੀਜ਼ਲ ਬਲੇ ਪੰਜ ਸੌ ਦਾ।
ਡੀਜ਼ਲ ਪੰਜ ਸੌ।
ਆ ਲੈ,
ਖੁਸ਼ੀ ਹੁਣ।
ਰਾਜੀ ਹੁਣ
ਇੱਕ ਟਰਾਲੀ ਹੋਰ ਲੈ ਆਵੇਂ।
ਬਾਬਾ ਜੀ।
ਘਰੇ ਵੀ ਮੰਡੀ ਹੁੰਦੀ ਕਿ ਨਹੀਂ?
ਨਹੀਂ ਹੈ।
ਇਹ ਨਾ
ਹੁਣ ਆਪਾਂ ਨਾ ਕੰਮ ਨਹੀਂ ਚਾਹੀਦਾ ਰੋਜ਼ ਆਪਾਂ ਨਾ ਮੰਨ ਲੈ।
ਇੱਕ ਮਿੰਟ
ਚਲੋ, ਪਤਾ ਹੀ ਗੱਲ ਆ, ਸੁਣੋ ਇੱਕ ਮਿੰਟ।
ਇੱਕ ਮਿੰਟ ਰੁਕ ਜਾ ਐਮ ਸਾਹਿਬ।
ਮੈਨੂੰ ਆਪਣੇ ਸਰਪੰਚ ਨੇ ਆਪਣੇ,
ਜੀ ਐਮਐਲਏ ਸਾਹਿਬ, ਅੱਜ ਪਿੰਡ ਰੇਤੇ ਵਾਲੀ ਪਹੁੰਚੇ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਇੱਥੇ?
ਮੈਂ ਸਾਰੇ ਪਿੰਡਾਂ ਦੇ ਵਿੱਚ ਹੀ ਅੱਜ ਵੀ ਜਾ ਰਿਹਾ। ਹੁਣ ਅਸੀਂ ਪਿੰਡ ਪਹੁੰਚੇ ਰੇਤੇ ਵਾਲੀ ਭੈਣੀ, ਜਿੱਥੇ ਸਾਡੇ ਪਿੰਡ ਨੂੰ ਬਚਾਉਣ ਲਈ ਜੇਕਰ ਪਾਣੀ ਜ਼ਿਆਦਾ ਆ ਜਾਂਦਾ ਹੈ, ਪਰਮਾਤਮਾ ਕਰੇ ਨਾ ਕਰੇ ਇਹੋ ਜਿਹਾ ਕੁਝ ਹੋਵੇ, ਜੇਕਰ ਪਾਣੀ ਆ ਜਾਂਦਾ ਤਾਂ ਸਾਰੇ ਇਲਾਕੇ ਨੂੰ ਬਚਾਉਣ ਲਈ ਵੇਖੋ ਇੱਕ ਤਰ੍ਹਾਂ ਦਾ ਬੰਨ ਸੜਕ ਨੂੰ ਉੱਚਾ ਕਰਕੇ ਜਿਹੜਾ ਬਣਾਇਆ ਜਾ ਰਿਹਾ ਸਾਡੇ ਸਾਰੇ ਲੋਕਾਂ ਦੇ ਸਹਿਯੋਗ ਨਾਲ। ਔਰ ਜੋ ਵੀ ਸਾਡੇ ਲੋਕਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੈ, ਜੇਸੀਬੀ ਵੀ ਪ੍ਰੋਵਾਈਡ ਕਰਵਾਈ ਹੋਈ ਹੈ, ਡੀਜ਼ਲ ਵੀ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ, ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਹੈ ਤਾਂ ਅਸੀਂ ਹਰ ਇੱਕ ਚੀਜ਼ ਜਿਹੜੀ ਹੈ ਪ੍ਰੋਵਾਈਡ ਸਾਡੇ ਇਹਨਾਂ ਲੋਕਾਂ ਨੂੰ ਕਰਵਾ ਰਹੇ ਹਾਂ ਔਰ ਸਾਰੇ ਰਲ ਮਿਲ ਕੇ ਅਸੀਂ ਕਰ ਰਹੇ ਹਾਂ। ਕੋਈ ਇਹ ਨਹੀਂ ਮੈਂ ਇਕੱਲਾ ਕਰ ਰਿਹਾ, ਇਹ ਸਾਰੇ ਲੋਕਾਂ ਦੇ ਸਹਿਯੋਗ ਨਾਲ ਹੀ ਹੈ, ਸਾਰਿਆਂ ਦੇ ਸਾਥ ਨਾਲ ਹੀ ਹੈ, ਸਾਡੇ ਅਫਸਰ ਸਾਹਿਬਾਨਾਂ ਦੇ ਸਾਥ ਨਾਲ ਹੈ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਨੇ, ਵਰਕਰ ਨੇ, ਸਾਡੇ ਪਿੰਡ ਦੇ ਦੋਨਾਂ ਤਿੰਨਾਂ ਪਿੰਡਾਂ ਦੇ ਲੋਕ ਨੇ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਅਸੀਂ ਇਹ ਕੰਮ ਕਰ ਰਹੇ ਹਾਂ।
ਦੇਖਣ ਚ ਆ ਰਿਹਾ ਕਿ ਇੱਥੇ ਫੋਟੋਆਂ ਵਾਲੇ ਲੀਡਰ ਬਹੁਤ ਆ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਫੋਟੋਆਂ ਵਾਲਿਆਂ ਨੂੰ ਫੋਟੋਆਂ ਮੁਬਾਰਕ, ਕੋਈ ਗੱਲ ਨਹੀਂ, ਹਰ ਇੱਕ ਦਾ ਆਪਦਾ ਹੁੰਦਾ ਹੈ, ਪਰ ਕੋਈ ਗੱਲ ਨਹੀਂ, ਜੇ ਕੋਈ ਫੋਟੋਆਂ ਕਰਾਉਂਦਾ ਕਰਾਉਣ ਦਿਓ, ਪਰ ਜਿਹੜਾ ਜ਼ਰੂਰੀ ਕੰਮ ਹੈ ਉਹ ਅਸੀਂ ਜਿਹੜਾ ਲੋਕਾਂ ਦਾ ਕਰ ਰਹੇ ਹਾਂ।